ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਉੱਥੇ ਨੌਜਵਾਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਅੱਖਾਂ ਦਾ ਫ੍ਰੀ ਚੈੱਕਅਪ ਜੋ ਕੈਂਪ ਲੱਗਣਾਗਾ, ਤੇ ਉਹਨਾਂ ਦੀ ਜੋ ਮਾਹਿਰ ਟੀਮਾਂ ਨੇ, ਆਪਾਂ ਪੁੱਛਦੇ ਵੀ ਕਿੱਥੋਂ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਆਪਣਾ ਚੈੱਕਅਪ ਜਿਹੜਾ ਤੁਸੀਂ ਨੇ ਰੱਖਿਆ ਵੀ ਅੱਖਾਂ ਦਾ ਫ੍ਰੀ ਚੈੱਕਅਪ ਕਰਨਾਗਾ ਸਾਰੇ ਨੌਜਵਾਨਾਂ ਵੱਲੋਂ, ਇਹ ਤੁਸੀਂ ਕਿਸ ਤਰ੍ਹਾਂ ਲਿਖਿਆ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਵੀ ਇਹ ਆਪਾਂ ਨੂੰ ਇਹਦੀ ਚੀਜ਼ ਦੀ ਲੋੜ ਆ ਹੁਣ ਦੇਣਾ?
ਸਭ ਤੋਂ ਪਹਿਲਾਂ ਤਾਂ ਸਾਡੇ ਨਗਰ ਅਤੇ ਸਾਡੇ ਸਾਰੇ ਨੌਜਵਾਨਾਂ ਵੱਲੋਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਸਾਡਾ ਨਗਰ ਖੀਵਾ ਦਿਆਲੂ ਵਾਲਾ ਦੇ ਇਹ ਜੋ ਨੌਜਵਾਨ ਨੇ, ਇਹਨਾਂ ਦੇ ਉਦਮ ਸਦਕਾ ਤੇ ਨਗਰ ਦੇ ਸਹਿਯੋਗ ਸਦਕਾ, ਸਾਡੇ ਨਾਲ ਨੇਕੀ ਫਾਊਂਡੇਸ਼ਨ ਬੁਢਲਾਡਾ ਦੇ ਸਹਿਯੋਗ ਸਦਕਾ ਅੱਖਾਂ ਦਾ ਜਿਹੜਾ ਫ੍ਰੀ ਚੈੱਕਅਪ ਕੈਂਪ ਹੈ ਜਿਹੜਾ ਉਹ ਚੌਵੀ ਮਾਰਚ ਦਿਨ ਸੋਮਵਾਰ ਨੂੰ ਆਪਾਂ ਲਗਵਾ ਰਹੇ ਹਾਂ ਇੱਥੇ।
ਹਾਂਜੀ, ਜੀ ਠੀਕ ਹੈ ਜੀ।
ਉਹਦੇ ਵਿੱਚ ਸੰਕਰਾ ਹਸਪਤਾਲ ਦੀ ਜਿਹੜੀ ਮਾਹਰ ਡਾਕਟਰਾਂ ਦੀ ਟੀਮ ਹੈ ਉਹ ਪਹੁੰਚ ਰਹੀ ਹੈ।
ਜੀ ਜੀ।
ਇਸ ਕੈਂਪ ਵਿੱਚ ਵੀ ਜਿੰਨੇ ਵੀ ਮਰੀਜ਼ ਲੋੜਵੰਦ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਹਰ ਇੱਕ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਸ ਕੈਂਪ ਦਾ ਜਿਹੜਾ ਲਾਹਾ ਉਠਾਉਣ।
ਜੀ, ਜੀ ਠੀਕ ਹੈ ਜੀ।
ਇਸ ਕੈਂਪ ਵਿੱਚ ਜਿਹੜੀ ਦਵਾਈ ਆ ਸਾਰੀ ਉਹ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਿੱਤੀ ਜਾਊ।
ਜੀ।
ਨਾਲ ਹੀ ਜਿਹੜੇ ਮਰੀਜ਼ਾਂ ਦਾ ਆਪਰੇਸ਼ਨ ਕਰਕੇ ਲੈਂਜ ਪਾਉਣ ਦੀ ਜ਼ਰੂਰਤ ਪਈ, ਉਹਨਾਂ ਜਿਹੜੇ ਲੈਂਜ ਨੇ ਉਹ ਵੀ ਸਾਰੇ ਫ੍ਰੀ ਪਾਏ ਜਾਣਗੇ।
ਹਾਂਜੀ, ਠੀਕ ਹੈ ਜੀ।
ਜਿਹੜੇ ਮਰੀਜ਼ਾਂ ਦੇ ਲੈਂਜ ਪਾਉਣ ਦੀ ਜ਼ਰੂਰਤ ਹੋਈ, ਉਹਨਾਂ ਨੂੰ ਸੰਕਰਾ ਹਸਪਤਾਲ ਲੁਧਿਆਣਾ ਦੀ ਟੀਮ ਔਰ ਸਾਡੇ ਨਗਰ ਦੇ ਜਿਹੜੇ ਇਹ ਨੌਜਵਾਨ ਨੇ ਸਾਰੇ, ਇਹ ਆਪਣੇ ਖਰਚੇ ਤੇ ਹੀ ਲੁਧਿਆਣੇ ਲੈ ਕੇ ਜਾਣਗੇ ਤੇ ਆਪਣੇ ਖਰਚੇ ਤੇ ਉਹਨਾਂ ਨੂੰ ਲੈ ਕੇ ਆਉਣਗੇ।
ਹਾਂਜੀ,
ਕੋਈ ਕਿਸੇ ਵੀ ਮਰੀਜ਼ ਦਾ ਇੱਕ ਰੁਪਿਆ ਇੱਥੇ ਖਰਚਾ ਨਹੀਂ ਹੋਣਾ।
ਠੀਕ ਹੈ ਜੀ।
ਲੰਗਰ ਪਾਣੀ ਦਾ ਪ੍ਰਬੰਧ ਸਾਰੇ ਨਗਰ ਵੱਲੋਂ ਰਲ ਮਿਲ ਕੇ ਕੀਤਾ ਜਾਵੇਗਾ ਤੇ ਆਉਣ ਜਾਣ ਦਾ ਜਿਹੜਾ ਕੋਈ ਖਰਚਾ ਹੈਗਾ ਲੁਧਿਆਣੇ ਜਾਣ ਦਾ, ਉਹ ਵੀ ਇਹ ਨੌਜਵਾਨਾਂ ਵੱਲੋਂ ਨੌਜਵਾਨਾਂ ਵੱਲੋਂ ਸਾਰਾ ਖਰਚਾ ਇਹਨਾਂ ਨੌਜਵਾਨਾਂ ਦੇ ਸਹਿਯੋਗ ਨਾਲ ਤੇ ਨਗਰ ਦੇ ਸਹਿਯੋਗ ਨਾਲ ਇਹਨਾਂ ਵੱਲੋਂ ਹੀ ਕੀਤਾ ਜਾਊ।
ਜੀ। ਅੱਛਾ, ਉਹ ਵੀ ਨੌਜਵਾਨਾਂ ਵੱਲੋਂ, ਠੀਕ ਹੈ ਜੀ। ਤੇ ਉੱਥੇ ਰਹਿਣ ਦਾ ਖਰਚਾ ਵੀ ਸਾਰਾ ਇਹਨਾਂ ਵੱਲੋਂ ਕੀਤਾ ਜਾਏਗਾ? ਠੀਕ ਹੈ ਜੀ।
ਜਿਹੜੀ ਵੀ ਕੋਈ ਦਵਾਈ ਬੂਟੀ ਦੇਣੀ ਹੈ ਉਹ ਵੀ ਸਾਰੀ ਫ੍ਰੀ ਮਿਲੂਗੀ।
ਹਾਂਜੀ।
ਤੇ ਬਾਕੀ ਜੋ ਸਹੂਲਤ ਜਿੰਨੀ ਆਪਾਂ ਦੇ ਸਕਦੇ ਹਾਂ ਵੱਧ ਤੋਂ ਵੱਧ ਲੰਗਰ ਪਾਣੀ ਦੀ, ਉੱਥੇ ਰਹਿਣ ਦੀ, ਉਹ ਵੀ ਸਾਰੀ ਫ੍ਰੀ ਦਿੱਤੀ ਜਾਊ।
ਜੀ, ਚਲੋ ਬਹੁਤ ਵਧੀਆ ਗੱਲ ਆ ਬਾਈ।
ਸਿਰਫ ਤੇ ਸਿਰਫ ਵੀ ਜਿਹੜੇ ਮਰੀਜ਼ ਨੇ ਇੱਥੇ ਪਹੁੰਚਣਾ ਹੈ, ਉਹ ਬਸ ਇੱਕ ਕੇਸ਼ੀ ਇਸ਼ਨਾਨ ਕਰਕੇ ਇੱਥੇ ਸਵੇਰੇ ਅੱਠ ਵਜੇ ਤੋਂ ਇੱਕ ਵਜੇ ਤੱਕ ਕੈਂਪ ਦਾ ਸਮਾਂ, ਵੀ ਸਵੇਰੇ ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਣ, ਤੇ ਜਿਹੜੀ ਉਹਦੀ ਆਪਣੀ ਰਜਿਸਟ੍ਰੇਸ਼ਨ ਹੈ ਉਹ ਤਕਰੀਬਨ ਦੋ ਦਿਨ ਪਹਿਲਾਂ ਆਪਣੀ ਆਪਾਂ ਨੰਬਰ ਮੈਂਸ਼ਨ ਕਰ ਦਾਂਗੇ ਵੀਡੀਓ 'ਚ, ਵੀ ਉਹ ਨੰਬਰਾਂ ਤੇ ਕਾਲ ਕਰਕੇ ਆਪਣੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਪਹਿਲਾਂ ਕਰਵਾ ਲੈਣ ਦੋ ਦਿਨ, ਤਾਂ ਜੋ ਆਪਾਂ ਨੂੰ ਪਤਾ ਲੱਗ ਜੇ ਮਰੀਜ਼ਾਂ ਦੀ ਗਿਣਤੀ ਦਾ ਹੋਇਆ ਜਾਂ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ ਲੰਗਰ ਪਾਣੀ ਦਾ ਤੇ ਦਵਾਈਆਂ ਦਾ ਜਾਂ ਕੋਈ ਹੋਰ ਜਿੱਦਾਂ ਦੀ ਵੀ ਕੋਈ ਸਹੂਲਤ ਹੈ, ਵੀ ਕਿਸੇ ਸਹੂਲਤ ਤੋਂ ਵਾਂਝਾ ਨਾ ਰਹੇ ਕੋਈ ਮਰੀਜ਼।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਦੱਸ ਦਿਓ, ਰਸਤਾ ਵੀ ਜਿਵੇਂ ਭੀਖੀ ਧਨੌਲਾ, ਉਹ ਸਾਰਾ ਦੱਸ ਦਿਓ, ਪਤਾ ਲੱਗ ਜਾਂਦਾ।
ਲੋਕੇਸ਼ਨ ਆਪਣਾ ਪਿੰਡ ਹੈਗਾ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ।
ਹਾਂਜੀ, ਠੀਕ ਹੈ ਜੀ।
ਇਧਰੋਂ ਆਪਣਾ ਭੀਖੀ ਤੋਂ ਧਨੌਲਾ ਰੋਡ ਤੋਂ ਨੇੜੇ ਰਹਿ ਜਾਂਦਾ।
ਜੀ।
ਇਧਰੋਂ ਜਦੋਂ ਆਪਾਂ ਸੁਨਾਮ ਤੋਂ ਭੀਖੀ ਨੂੰ ਜਾਵਾਂਗੇ, ਢੈਪੀ ਤੋਂ ਖੱਬੇ ਸੱਜੇ ਮੁੜ ਕੇ ਨਗਰ ਖੀਵਾ ਦਿਆਲੂ ਵਾਲਾ, ਗੁਰਦੁਆਰਾ ਸਾਹਿਬ ਵਿੱਚ ਇਹ ਜਿਹੜਾ ਕੈਂਪ ਲਗਾਇਆ ਜਾਊ।
ਹਾਂਜੀ, ਠੀਕ ਹੈ ਜੀ, ਮਤਲਬ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ।
ਇੱਕ ਪਰਸੈਂਟ ਆਪਾਂ ਦਿੱਕਤ ਨਹੀਂ ਆਉਣ ਦਿੰਦੇ। ਬਾਕੀ ਜਿਹੜੇ ਨੌਜਵਾਨ ਨੇ ਬਹੁਤ ਹੀ ਉਦਮੀ ਨੇ, ਸਾਰੇ ਮਿਹਨਤੀ ਨੌਜਵਾਨ ਨੇ।
ਹਾਂਜੀ ਠੀਕ ਹੈ ਜੀ।
ਪਹਿਲਾਂ ਵੀ ਇਹ ਨੌਜਵਾਨ ਆਪਣੇ ਪਿੰਡ ਦੇ ਵਿੱਚ ਖੂਨਦਾਨ ਕੈਂਪ ਬਹੁਤ ਲਵਾ ਚੁੱਕੇ ਨੇ। ਬਹੁਤ ਹੀ ਉਪਰਾਲਾ ਇਹਨਾਂ ਜਵਾਨਾਂ ਦਾ ਹੈਗਾ ਚੰਗੇ ਕੰਮਾਂ ਲਈ।
ਠੀਕ ਹੈ ਜੀ।
ਤੇ ਹੁਣ ਵੀ ਸਾਰੇ ਨਗਰ ਨੇ ਇਹਨਾਂ ਨੌਜਵਾਨਾਂ ਨੂੰ ਪੂਰਾ ਸਹਿਯੋਗ ਦਿੱਤਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਤੇ ਨੌਜਵਾਨ ਪੂਰੇ ਉੱਦਮ ਨਾਲ ਇਹ ਜਿਹੜਾ ਆਪਣਾ ਕੰਮ ਹੈ ਕਰ ਰਹੇ। ਇੱਕ ਸਾਡੀ ਸਾਰੇ ਮਰੀਜ਼ਾਂ ਨੂੰ, ਜਿੰਨੇ ਵੀ ਲੋੜਵੰਦ ਮਰੀਜ਼ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਆਪਣਾ ਇੱਕ ਆਧਾਰ ਕਾਰਡ ਦੀ ਫੋਟੋ ਕਾਪੀ ਤੇ ਓਰੀਜਨਲ ਆਧਾਰ ਕਾਰਡ ਨਾਲ ਲੈ ਕੇ ਆਉਣ ਤੇ ਦੋ ਆਪਦੀਆਂ ਪਾਸਪੋਰਟ ਸਾਈਜ਼ ਫੋਟੋਆਂ ਇਹ ਜ਼ਰੂਰੀ ਨੇ, ਕਿਉਂਕਿ ਜੋ ਵੀ ਇੱਥੇ ਡਾਕੂਮੈਂਟ ਦੀ ਲੋੜ ਹੈ ਉਹਦੇ ਵਿੱਚ ਇੱਕ ਆਧਾਰ ਕਾਰਡ, ਦੋ ਆਪਦੀਆਂ ਫੋਟੋਆਂ ਸਾਰੇ ਮਰੀਜ਼ ਆਪਣੇ ਨਾਲ ਲੈ ਕੇ ਆਉਣ।
ਜੀ।
ਔਰ ਮੈਂ ਨੌਜਵਾਨ ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦਾ, ਜਿੰਨੇ ਵੀ ਇਹ ਵੀਡੀਓ ਨੂੰ ਦੇਖਣਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਲੋੜਵੰਦ ਨੇ ਮਰੀਜ਼ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਇਸ ਕੈਂਪ ਦਾ ਜਿਹੜਾ ਵੱਧ ਤੋਂ ਵੱਧ ਲਾਭ ਉਠਾ ਸਕਣ ਤੇ ਸਾਡੇ ਵੱਲੋਂ ਕੀਤੇ ਉਪਰਾਲਾ ਜਿਹੜਾ ਉਹ ਸਫਲ ਹੋ ਸਕੇ। ਧੰਨਵਾਦ।